ਸਤ ਸ੍ਰੀ ਅਕਾਲ ਬਈ ਸਾਰਿਆਂ ਨੂੰ ਅੱਜ ਆਪਾਂ ਇੱਕ ਤੁਹਾਡੇ ਨਾਲ ਗੱਲ ਸ਼ੇਅਰ ਕਰਨ ਲੱਗੇ ਆਂ ਕਿਰਪਾ ਕਰਕੇ ਇਹਨੂੰ ਇੱਕ ਤਾਂ ਪੂਰੀ ਸੁਣਿਓ ਦੂਜਾ ਇਹਨੂੰ ਸ਼ੇਅਰ ਕਰਿਓ ਤੀਜਾ ਜਿਸ ਕਿਸੇ ਵੀਰ ਭਾਈ ਨੇ ਸਾਡਾ ਇਹ ਪੇਜ ਲਾਇਕ ਜਾਂ ਫੋਲੋ ਨਹੀਂ ਕੀਤਾ ਹੋਇਆ ਉਹਨੂੰ ਬੇਨਤੀ ਆ ਫੋਲੋ ਜਰੂਰ ਕਰ ਲਿਓ ਤੇ ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ ਉਹ ਕਮੈਂਟ ਕਰਕੇ ਵੀ ਜਰੂਰ ਦੱਸਿਓ ਦਰਸਾਲ ਜਿਹੜੀਆਂ ਇਹ ਗੱਲਾਂ ਹੁੰਦੀਆਂ ਨੇ ਕਹਾਣੀਆਂ ਹੁੰਦੀਆਂ ਨੇ ਨਾ ਇਹ ਸਮਾਜ ਦਾ ਸ਼ੀਸ਼ਾ ਹੁੰਦੀਆਂ ਨੇ ਵੀ ਜਿਹਹਾ ਜ ਕੁਝ ਸਮਾਜ ਵਿੱਚ ਚੱਲ ਰਿਹਾ ਆ ਜਾਂ ਆਪਣੇ ਆਸੇ ਪਾਸੇ ਵਾਪਰ ਰਿਹਾ ਆ ਉਸੇ ਤਰ੍ਹਾਂ ਵੀ ਇਹ ਕਹਾਣੀਆਂ ਹੁੰਦੀਆਂ ਨੇ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਪਰਿਵਾਰ ਦੇ ਨਾਲ ਇਹਦੀ ਜਿਹੜੀ ਸਟੋਰੀ ਆ ਉਹ ਮੈਚ ਕਰਦੀ ਹੁੰਦੀ ਆ ਜਿਵੇਂ ਅੱਜ ਦਾ ਜਿਹੜਾ ਵਿਸ਼ਾ ਆ ਉਹ ਇਹ ਆ ਵੀ ਜੈਸੀ ਕਰਨੀ ਵੈਸੀ ਭਰਨੀ ਜਿਵੇਂ ਇੱਕ ਕਹਾਵਤ ਆਈ ਹੈ ਨਾ ਵੀ ਜਾਨ ਕਈ ਬੰਦੇ ਬਾੜੇ ਮਾਨ ਨਹੀਂ ਮਹਿਸੂਸ ਕਰਦੇ ਉਹਦੇ ਵੀ ਆਪਣੇ ਸਰੀਰ ਤੇ ਵੀ ਮੈਂ ਇੰਨਾ ਤਕੜਾ ਆ ਮੈਂ ਇੰਨਾ ਸੋਹਣਾ ਆ ਜਾਂ ਵੀ ਮੈਂ ਇੰਨਾ ਪਾਵਰਫੁਲ ਆ ਹਨ ਉਹੋ ਜਿਹੀ ਕਹਾਣੀਆਂ ਆ ਦਰਸਲ ਨਾ ਕਿਸੇ ਪਿੰਡ ਦੇ ਵਿੱਚ ਇੱਕ ਬੰਦਾ ਰਹਿੰਦਾ ਸੀਗਾ ਉਹ ਬੰਦਾ ਦਰਜੀ ਦਾ ਕੰਮ ਕਰਦਾ ਸੀ ਜਦੋਂ ਦਰਜੀ ਦਾ ਕੰਮ ਕਰਦਾ ਸੀ ਬੰਦਾ ਉਹ ਲੇਡੀਜ਼ ਸੂਟ ਵੀ ਸੀਂਦਾ ਸੀ ਜੈਂਟਸ ਸੂਟ ਵੀ ਸੀਂਦਾ ਸੀ ਪੂਰਾ ਕਾਪ ਦਾ ਦਰਜੀ ਸੀ ਮਨ ਲ ਆਸੇ-ਪਾਸੇ ਕਈ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਉਹ ਨਾਂਉ ਚੱਲਦਾ ਸੀ ਜਿੱਥੇ ਵੀ ਮਤਲਬ ਮਸ਼ਹੂਰ ਸੀ ਪੂਰਾ ਉਹ ਬਿਲਹਰ ਵੀ ਲੇਡੀ ਸੂਟ ਤੇ ਕੁੜਤੇ ਪਜਾਮੇ ਇਹ ਵਾੜਾ ਵਧੀਆ ਸੀ ਤੇ ਵਰਗਾ ਟੇਲਰ ਤਾਂ ਕੋਈ ਪੰਜਾਬ ਚ ਹੈ ਹੀ ਨਹੀਂਗਾ ਹੋਰ ਤੂ ਉਹ ਬੰਦੇ ਨੇ ਜਦੋਂ ਕਰੀ ਗਿਆ ਕੰਮ ਆਪਣਾ ਚਲੋ ਜਵਾਨ ਸੀਗਾ ਉਹ ਵਿਆਹ ਕਰਨਾ ਸੀ ਘਰ ਦੇ ਨਾਲ ਉਹਨਾਂ ਦੇ ਘਰ ਦੇ ਵੀ ਤਕੜੇ ਸੀਗੇ ਚਲੋ ਘਰ ਦੇ ਨਾਲ ਉਹਦਾ ਮੁੰਡੇ ਦਾ ਵਿਆਹ ਕਰਤਾ ਜਿੱਥੇ ਉਹਦਾ ਵਿਆਹ ਕੀਤਾ ਸੀਗਾ ਬਾਈ ਉਹ ਕੁੜੀ ਨਾਲ ਦਹੇਜ ਨਹੀਂ ਸੀ ਲੈ ਕੇ ਆਈ ਮਤਲਬ ਕਈ ਹੁੰਦੇ ਨੇ ਪਰਿਵਾਰ ਇਹ ਦਹੇਜ ਦੇ ਲਾਲਚੀ ਉਹਨੂੰ ਇਹ ਹੁੰਦਾ ਵੀ ਸਾਨੂੰ ਗਹਿਣਾ ਘੱਟਾ ਪਾਉਣ ਦਰਾਨੀਆਂ ਨੂੰ ਗਹਿਣਾ ਘੱਟਾ ਪਾਵੇ ਨਣਦਾਣਾ ਨੂੰ ਨਣਦਾ ਨੂੰ ਗਹਿਣਾ ਘੱਟਾ ਪਾਵੇ ਸੱਸ ਨੂੰ ਸਹੁਰੇ ਨੂੰ ਜਿਵੇਂ ਕਹਿੰਦੇ ਨੇ ਕਿ ਜੇ ਵੀ ਹਨ ਸ਼ਾਂਪਾ ਛੱਲੇ ਜ ਆਪਣੇ ਖਾਸੇ ਪਹਿਣਾ ਗਰੀਬ ਪਰਿਵਾਰ ਤੋਂ ਹੁਣ ਕਰਕੇ ਕੁੜੀ ਆਇਆ ਜ ਕੁਝ ਲੈ ਕੇ ਜੀ ਤੇ ਜਿਹੜੇ ਸਹੁਰੇ ਪਰਿਵਾਰ ਚ ਕੁੜੀ ਦੇ ਜਾਨੀ ਕਿ ਮੁੰਡੇ ਦੇ ਮਾਂ ਪਿਓ ਜਿਹੜਾ ਦਰਜੀ ਸੀਗਾ ਉਹ ਕੁੜੀ ਨੂੰ ਤੰਗ ਬਹੁਤ ਕਰਦੇ ਸੀ ਮੁੰਡਾ ਤਾਂ ਕੰਮ ਤੇ ਵਗ ਜਾਂਦਾ ਸੀਗਾ ਸਵੇਰੇ ਪਰ ਸਾਰਾ ਦਿਨ ਉਹਨੂੰ ਮੇਣੋ ਮੇਣੀ ਚੱਲੀ ਜਾਣਾ ਕੰਮ ਕਾ ਸਾਰੇ ਉਤੋਂ ਕਰਾਈ ਜਾਣੇ ਪੋਚੇ ੱੱਪੇ ਸਾਰੇ ਉਹਨੂੰ ਕਈ ਜਾਣਾ ਭਾਂਡਿਆਂ ਦਾ ਢੇਰ ਉਹਦੇ ਅੱਗੇ ਲਾ ਦੇਣਾ ਕੱਪੜੇ ਸਾਰੇ ਛੱਟ ਦੇਣ ਉਹਦੇ ਅੱਗੇ ਉਹਨੂੰ ਕਹਿਣਾ ਵੀ ਤੂੰ ਮਸ਼ੀਨ 'ਚ ਨਹੀਂ ਧੋਣੇ ਹੱਥ ਨਾਲ ਧੋਣੇ ਆ ਮਤਲਬ ਜਿੰਨੇ ਤਰ੍ਹਾਂ ਦੇ ਟੌਰਚਰ ਹੁੰਦੇ ਸੀਗੇ ਉਸ ਕੁੜੀ ਨੂੰ ਉਹ ਪਰਿਵਾਰ ਬਈ ਕਰਦਾ ਸੀ ਚਲੋ ਇੱਕ ਦਿਨ ਕੁੜੀ ਨੇ ਅੱਕੀ ਹੋਈ ਨੇ ਆਪਣੇ ਘਰ ਵਾਲੇ ਨੂੰ ਦੱਸਤਾ ਕਹਿੰਦੀ ਵੀ ਐਂ ਕਰਕੇ ਜੀ ਤੁਸੀਂ ਵੀ ਵਗਜਾਣੇ ਕੰਮ ਤੇ ਮੀਂਹ ਆ ਮੈਨੂੰ ਤੰਗ ਬਹੁਤ ਕਰੇ ਤੰਗ ਪਰੇਸ਼ਾਨ ਬਹੁਤ ਕਰਦੇ ਨੇ ਮੁੰਡੇ ਨੇ ਆਪਣੇ ਕਰੇ ਗੱਲ ਕਿਤੇ ਆਪਣੀ ਮਾਂ ਦੇ ਨਾਲ ਮਾਂ ਕਹਿੰਦੀ ਨਾ ਜੀ ਐ ਨਹੀਂ ਇਹ ਝੂਠ ਬੋਲਦੀ ਆ ਆਪਾਂ ਨੂੰ ਗਲਤ ਸਾਡੇ ਤੇ ਦੋਸ਼ ਲਾਉਂਦੀ ਆ ਮੁੰਡੇ ਦੀ ਭੈਣ ਵੀ ਕਹਿੰਦੀ ਨਹੀਂ ਵੀ ਇਹ ਭਾਬੀ ਝੂਠ ਬੋਲਦੀ ਆ ਮੇਰੇ ਤੇ ਗਲਤ ਦੋਸ਼ ਲਾਉਂਦੀ ਆ ਵੀ ਕੰਮ ਤਾਂ ਸਾਰਾ ਅਸੀਂ ਕਰਦੇ ਆ ਚਲੋ ਮੁੰਡੇ ਨੇ ਇੱਕ ਅੱਧੀ ਵਾਰ ਤਾਂ ਗੱਲ ਇਗਨੋਰ ਕੀਤੀ ਫਿਰ ਉਹਨੂੰ ਹੌਲੀ-ਹੌਲੀ ਸਾਰੀ ਸਥਿਤੀ ਆਪਦੇ ਆਪ ਸਾਹਮਣੇ ਆ ਗਈ ਉਹਦੇ ਉਹਨੂੰ ਪਤਾ ਲੱਗ ਗਿਆ ਵੀ ਜਿਹੜੇ ਵੀ ਬਾਕੀ ਇਹ ਮੇਰੇ ਘਰ ਵਾਲੀ ਨਾਲ ਨਾ ਟੱਕਾ ਕਰਦੇ ਨੇ ਵੀ ਫਿਰ ਵੀ ਹੁਣ ਗਲਤ ਗੱਲ ਆ ਉਹ ਫਿਰ ਮੁੰਡਾ ਕੀ ਕਹਿੰਦਾ ਵੀ ਚਲੋ ਕੋਈ ਗੱਲ ਨਹੀਂ ਵੀ ਪਲੇਸ ਪਈ ਜਾਂਦਾ ਇੱਥੇ ਮੈਂ ਤਾਂ ਹੁਣ ਮੇਰੀ ਮਾਂ ਵੀ ਪਿਆਰੀ ਆ ਭੈਣ ਵੀ ਪਿਆਰੀ ਆ ਤੇ ਮੈਨੂੰ ਤੂੰ ਵੀ ਪਿਆਰੀ ਐ ਤੇ ਵੀ ਮੈਂ ਹੁਣ ਇੱਥੇ ਕਿਹਦੀ ਫੱਡਾਂ ਤੇ ਕਿਹਨੂੰ ਰੱਖਾਂ ਉਹ ਕਹਿੰਦਾ ਵੀ ਆਏ ਆ ਵੀ ਦੁਨੀਆ ਵੀ ਅੱਡ ਹੁੰਦੀ ਆ ਅੱਡ ਬਿੱਡ ਹੋ ਜਾਂਦੇ ਨੇ ਵੀ ਆਪਾਂ ਵੀ ਅੱਡ ਬਿੱਡ ਹੋ ਜਾਂਦੇ ਆ ਤੇ ਆਪਾਂ ਕਿਤੇ ਹੋਰ ਘਰ ਦੇਖ ਲੈਂਦੇ ਆ ਚਲੋ ਦੁਨਾ ਮੀਆਂ ਬੀਬੀ ਨੇ ਸਲਾਹ ਬਣਾ ਲਈ ਵੀ ਆਪਾਂ ਵੀ ਬਰਨਾਲੇ ਸ਼ਹਿਰ ਚ ਜਿੱਦੇ ਮੈਂ ਕਹਿ ਲਈ ਆਪਾਂ ਵੀ ਇੱਥੇ ਕਿਸੇ ਪਿੰਡ ਚ ਰਹਿਣੇ ਬਰਨਾਲੇ ਸ਼ਹਿਰ ਚ ਆਪਾਂ ਘਰ ਲੈ ਲੈਂਦੇ ਆ ਉੱਥੇ ਨੇੜੇ ਆਪਣੀ ਦੁਕਾਨ ਐਗੀ ਤੇ ਵੀ ਮੈਂ ਘਰ ਤੋਂ ਬਾਗਜਾ ਕਰੂੰਗਾ ਦੁਕਾਨ ਤੋਂ ਨਾਲੇ ਮੈਨੂੰ ਸੌਖਾ ਹੋ ਜਾਊਗਾ ਦੀ ਨਾਲ ਮੈਂ ਦੁਕਾਨ ਤੇ ਛੇਤੀ ਪਹੁੰਚ ਜਾ ਕਰੂੰਗਾ। ਉਹਨਾਂ ਨੇ ਨਾ ਜਿਵੇਂ ਫਲੈਟ ਜੇ ਨਹੀਂ ਬਣਉਂਦੇ ਸ਼ਹਿਰਾਂ 'ਚ ਉੱਪਰ ਦੀ ਉੱਪਰ ਮੰਜ਼ਲਾਂ ਦੇ ਘਰ ਜੇ ਬਣੇ ਹੁੰਦੇ ਨੇ ਫਲੈਟ ਕਹਿੰਦੇ ਨੇ ਜਿੰਨਾਂ ਨੂੰ। ਉਹ ਫਲੈਟ ਉੱਥੇ ਦੇਖ ਲਿਆ ਕਿਤੇ। ਤੂੰ ਫਲੈਟ ਜੂ ਦੇਖਣ ਗਏ ਜਿਹੜੇ ਥੱਲੇ ਦੇ ਫਲੈਟ ਸੀਗੇ ਉਹ ਮਹਿੰਗੇ ਵਾਲੇ ਵਿਕਦੇ ਸੀਗੇ। ਬੰਦਾ ਕਹਿੰਦਾ ਵੀ ਇਹ ਤਾਂ ਆਪਣੀ ਰੇਂਜ ਵਿੱਚ ਹੈ ਨਹੀਂਗੇ। ਫਿਰ ਕੁੜੀ ਨੇ ਸਲਾਹ ਦਿੱਤੀ ਕਹਿੰਦੀ ਵੀ ਆਪਾਂ ਕਿਉਂ ਨਾ ਵੀ ਆਪਾਂ ਉੱਪਰਲਾ ਟਾਪ ਫਲੋਰ ਆ ਜਿਹੜਾ ਸਿਰੇ ਵਾਲਾ ਸਿਖਰ ਵਾਲਾ 뷰 ਦੇਖ ਲਈਏ। ਬੰਦਾ ਕਹਿੰਦਾ ਵੀ ਐਡੀ ਦੂਰ ਚੜਿਆ ਉੱtre ਕੌਣ ਕਰੂਗਾ। ਹਾਂ ਵੀ ਆਪਾਂ ਥੱਕ ਜਾ ਕਰਾਂਗੇ ਤੇ ਕੁੜੀ ਦੇ ਸਲਾਹ ਦਿੱਤੀ ਕਹਿੰਦੀ ਰਹੀ ਐ ਨਹੀਂ ਹੈਗੀ ਗੱਲਬਾਤ ਕਹਿੰਦੀ ਫਾਇਦੇ ਨਹੀਂ ਦੇ ਉੱਪਰਲੇ ਫਲੈਟ ਦੇ ਇੱਕ ਤਾਂ ਕਹਿੰਦੀ ਉੱਪਰਲੀ ਛੱਤ ਆਪਾਂ ਨੂੰ ਜਿਹੜੀ ਆ ਉਹ ਵਰਤਨ ਨੂੰ ਮਿਲ ਜੂਗੀ ਕੱਪੜਾ ਤਾਂ ਆਪਾਂ ਸੁੱਕਣਾ ਪਾਦਾ ਕਰਾਂਗੇ ਉੱਤੇ ਦੂਜਾ ਸਹਾਰੇ ਦੇ ਵਿੱਚ ਆਪਾਂ ਨੂੰ ਧੁੱਪੇ ਬੈਠਣ ਲੱਗੇ ਸ਼ੌਕ ਹੋ ਜੂਗਾ ਉੱਪਰ ਬੈਠ ਜਾ ਕਰਾਂਗੇ ਗਰਮੀਆਂ ਚ ਅੱਥ ਨੇ ਆਪਾਂ ਕਹਿੰਦੇ ਪਰਮੰਜੀ ਢਾਕੇ ਪੱਖਾ ਲਾ ਕੇ ਬੈਠ ਜਾ ਕਰਾਂਗੇ ਚਾਹ ਪਾਣੀ ਪੀ ਲਿਆ ਕਰਾਂਗੇ ਉੱਪਰ ਬੈਠ ਕੇ ਗੱਲਬਾਤ ਕਰ ਲਿਆ ਕਰਾਂਗੇ ਤੇ ਇਹ ਗੱਲ ਪੌੜੀ ਤੋਂ ਉਤਰਨੀ ਕਹਿੰਦੀ ਇੱਕ ਵਾਰੀ ਤਾਂ ਦੁਕਾਨ ਤੇ ਜਾਣਾ ਆ ਬਾਕੀ ਮਾੜਾ ਮੋਟਾ ਅੱਧੀ ਵਾਰੀ ਮੈਂ ਥੱਲੇ ਸਬਜ਼ੀ ਦਾ ਪਾ ਲੈਣ ਵਗ ਜਾ ਕਰੂੰਗੀ ਜੀ ਆਪਾਂ ਨੇ ਉੱਪਰ ਥੱਲੇ ਕਿਹੜਾ ਰੇਸਾ ਲਾਉਣੀਆਂ ਨੇ ਜਿਹੜਾ ਵੀ ਆਪਾਂ ਉੱਪਰ ਥੱਲੇ ਕਰਾਂਗੇ ਵੀ ਐਨਕ ਦਾ ਡਾਕਟਰ ਵੀ ਕਹਿੰਦੇ ਨੇ ਵੀ ਪੌੜੀ ਉਤਰੋ ਥੋੜੋ ਥੱਲੇ ਵੀ ਠੀਕ ਰਹਿੰਦਾ ਮਾਹੌਲ ਬੰਦੇ ਨੂੰ ਗੱਲ ਜੱਜ ਵੀ ਉਹ ਉਹਨਾਂ ਨੇ ਭਾਈ ਉੱਪਰ ਵਾਲਾ ਫਲੈਟ ਲੈ ਲਿਆ ਜਦੋਂ ਉੱਪਰ ਵਾਲਾ ਫਲੈਟ ਲੈ ਗਿਆ ਸਮਾਨ ਸਮੂਨ ਆਪਣਾ ਸ਼ਿਫਟ ਕਰ ਲਿਆ ਰਹੀ ਗਏ ਉਹ ਕਈ ਮਹੀਨੇ ਰਹੀ ਗਏ ਇੱਕ ਦਿਨ ਮੀਂਹ ਪੈਂਦਾ ਸੀਗਾ ਉੱਪਰੋਂ ਆਏ ਵੀ ਕਹਿੰਦਾ ਚਲੋ ਆਪਾਂ ਮੀਂਹ ਚ ਨਾ ਕੇ ਆਈਏ ਗਰਮੀਆਂ ਦੇ ਦਿਨ ਸੀਗੇ ਉਹ ਲੋ ਪਰਮੀਜ ਐ ਖੇੜ ਦੇ ਖੂੜ ਦੇ ਦੋਨੇ ਮੀਆਂ ਬੀਬੀ ਤੇ ਥੱਲੇ ਪੌੜੀਆਂ 'ਚ ਜਦੋਂ ਉਤਰਨ ਲੱਗੇ ਪੈਰ ਗਿੱਲੇ ਸੀਗੇ ਉਹ ਕੁੜੀ ਦਾ ਪੈਰ ਬਾਈ ਸਲਿੱਪ ਹੋ ਗਿਆ ਪੌੜੀ ਤੇ ਫਸ ਗਿਆ ਉੱਪਰ ਉਹ ਲੱਗੇ ਨੂੰ ਉਹਦੇ ਲੋਹੇ ਦੇ ਐਂਗਲ 'ਚ ਲੱਗੇ ਹੁੰਦੇ ਨੇ ਪੌੜੀਆਂ ਦੇ ਕਿਨਾਰਿਆਂ ਤੇ ਜੋ ਪੌੜੀਆਂ ਭੁਰਨ ਨਾ ਉਹਦੇ ਤੇ ਕੁੜੀ ਨੇ ਚੱਪਲ ਰੱਖੀ ਪੈਰ ਸਲਿੱਪ ਕਰਕੇ ਗਿੱਲਾ ਹੋਣ ਕਰਕੇ ਤੇ ਕੁੜੀ ਐ ਰੁੜਦੀ ਰੁੜਦੀ ਥੱਲੇ ਗਈ ਪੌੜੀਆਂ ਤੋਂ ਉਹਦੇ ਸੱਟਾਂ ਵੱਜੀਆਂ ਕੁੜੀ ਦੇ ਬਹੁਤ ਜ਼ਿਆਦਾ ਗੰਭੀਰ ਤੇ ਸੱਟਾਂ ਵੱਜੀਆਂ ਜਦੋਂ ਉਹ ਹਸਪਤਾਲ ਲੈ ਗਏ ਤਾਂ ਦੇ ਨਾਲ ਵੀ ਕੋਈ ਮਣਕਾ ਮਣਕਾ ਸੀ ਜਿਹੜਾ ਇਹਦਾ ਵੀ ਉਹ ਦੱਦ ਗਿਆ ਵੀ ਹੁਣ ਤਾਂ ਵੀ ਇਹ ਵੀ ਔਖਾ ਕੰਮ ਹੈ ਇਹਦਾ ਕੁੜੀ ਦਾ ਚੱਲਣਾ ਚੱਲ ਪਹੂਗੀ ਪਰ ਟਾਈਮ ਲੱਗੂਗਾ ਇਹਨੂੰ ਕਿ ਪੂਰਾ ਥੈਰੇਪੀ ਦੇਣੀ ਪਊਗੀ ਇਹਨੂੰ ਟਾਈਮ ਦੇਣਾ ਪਊਗਾ ਚੱਲ ਪਹੂਗੀ ਠੀਕ ਹੋ ਜੂਗੀ ਇਹ ਚੱਲ ਬੰਦਾ ਵੀ ਕਹਿੰਦਾ ਚੱਲ ਠੀਕ ਹੈ ਵੀ ਪਹਿਲਾਂ ਤਾਂ ਮਹੀਨਾ ਕੋ ਹਸਪਤਾਲ ਦੇ ਵਿੱਚ ਰੱਖਦਾ ਆ ਫਿਰ ਉਹਨੂੰ ਕੁੜੀ ਨੂੰ ਘਰੇ ਲਿਆਉਂਦਾ ਆ ਉਹ ਡਾਕਟਰਾਂ ਨੇ ਕਹਿੰਦੇ ਵੀ ਚਲੋ ਵੀ ਹੁਣ ਤੁਸੀਂ ਆ ਮਾਲਿਸ਼ਾ ਵੀ ਤੇਲ ਤੂਲ ਦੀ ਵੀ ਘਰੇ ਆਪੀ ਕਰ ਲਿਆ ਕਰੋ ਬਾਕੀ ਦਵਾਈ दारू ਹੈਗੀ ਤੁਸੀਂ ਦੇ ਦਿਆ ਕਰੋ ਬੰਦੇ ਨੇ ਘਰੇ ਬੈੱਡ ਬੁੱਡ ਲਿਆਂਦਾ ਹਸਪਤਾਲ ਵਾਲਾ ਕਰੇ ਪਾਤੀ ਕਰ ਵਾਲੀ ਧਿਆਕੇ ਮੇ ਰੋਟੀ ਪਾਣੀ ਉਹਨੂੰ ਕਰਿਆ ਕਰੇ ਮਹੀਨਾ ਤੱਕ ਤਾਂ ਬੰਦਾ ਹਸਪਤਲ ਰਿਹਾ ਮਹੀਨਾ ਕੋਨੇ ਘਰੇ ਰੋਟੀ ਪਾਣੀ ਕੀਤਾ ਆਪਣੀ ਘਰ ਵਾਲੀ ਦਾ ਉਸ ਤੋਂ ਬਾਅਦ ਬੰਦਾ ਕਹਿੰਦਾ ਯਾਰ ਵੀ ਬੜਾ ਪੰਗਾ ਪਿਆ ਤਾਂ ਵੀ ਜੇ ਹੁਣ ਮੈਂ ਦੁਕਾਨ ਤੇ ਨਾ ਗਿਆ 2 ਮਹੀਨੇ ਤਾਂ ਪਹਿਲੀ ਛੁੱਟੀਆਂ ਹੋ ਗਈਆਂ ਵੀ ਦੁਕਾਨ ਤਾਂ ਜਮੀ ਬੰਦ ਹੋ ਜਾਊਗੀ ਫੇਰ ਘਰ ਦਾ ਖਰਚਾ ਕਿੱਥੋਂ ਆਊਗਾ ਵੀ ਦਵਾਈ ਵੀ ਲੈਉਣੀ ਆ ਉਹ ਵੀ ਕਿੱਥੋਂ ਲੈਉਣੀ ਆ ਹੁਣ ਮੈਂ ਕਰਾਂ ਤੇ ਕਰਾਂ ਕੀ ਕਰਾਂ ਜਾਵਾਂ ਤੇ ਜਾਮਾ ਕਿੱਥੇ ਜਾਵਾਂ ਫੇਰ ਉਹਨੇ ਘਰ ਵਾਲੀ ਨਾਲ ਸਲਾਹ ਕੀਤੀ ਆਪਣੀ ਨਾਲ ਵੀ ਹੁਣ ਵੀ ਆਪਣਾ ਔਖਾ ਹੋ ਗਿਆ ਮੁੰਡਾ ਹੁਣ ਕਿਵੇਂ ਕਰੀ ਆਪਾਂ ਅਧਿਕਾਰ ਵਾਲੀ ਕਹਿੰਦੀ ਵੀ ਕੋਈ ਬਾਰੇ ਫਿਕਰ ਕਰਨ ਦੀ ਲੋੜ ਨਹੀਂ ਤੂੰ ਮੇਰੇ ਵਾਸਤੇ ਪਾਣੀ ਦੀ ਬੋਤਲ ਤੇ ਰੋਟੀ ਦੀ ਡੱਬੇ ਵਿੱਚ ਪਾ ਕੇ ਇੱਥੇ ਰੱਖ ਜਾ ਕਰ ਤੇ ਸਰਾਣਾ ਮੜ ਜਾ ਤਜਾ ਕਰ ਟੀਵੀ ਆਰ ਮੋਟ ਮੇਰੇ ਕੋਲ ਰੱਖ ਦੇ ਇੱਕ ਮੋਬਾਈਲ ਮੇਰੇ ਕੋਲ ਰੱਖ ਦੇ ਵੀ ਬਾਕੀ ਮੈਂ ਵੀ ਆਪੀ ਜੋ ਤੂੰ ਆਇਆ ਕਰੇਗਾ ਜੂਨੀਦਰ ਸਵੇਰੇ ਮੈਨੂੰ ਆਪਣਾ ਵੀ ਬਾਥਰੂਮ ਵਾਲਾ ਕੰਮ ਕਰਵਾਇਆ ਕਰ ਤੇ ਬਾਕੀ ਸ਼ਾਮ ਤੱਕ ਨੂੰ ਆਈ ਜਾਣਾ ਹੁੰਦਾ ਆ ਬਾਕੀ ਤੂੰ ਆ ਕੇ ਕਰ ਲਿਆ ਕਰ ਬਾਕੀ ਮੈਂ ਆਪਣਾ ਪਾਣੀ ਪੁਣੀ ਪਾ ਕੇ ਪੀ ਲਿਆ ਕਰੂੰਗੀ ਆਪਕੇ ਚਲੋ ਬੰਦਾ ਕਹਿੰਦਾ ਠੀਕ ਹੈ ਤੇਰੀ ਗੱਲ ਬੰਦੇ ਨੇ ਮੈਂ ਹੀ ਕੀਤਾ ਜੀ ਇਹ ਬੰਦੇ ਨੇ ਜਦੋਂ ਐਵੇਂ ਕੀਤਾ ਬਾਈ ਉਹਨੂੰ ਬਰੌਕਟੀ ਪਾਣੀ ਪਾਜਿਆ ਕਰੇ ਦੁਕਾਨ ਤੇ ਬਾਜਿਆ ਕਰੇ ਹਫਤਾ 10 ਦਿਨ ਗਿਆ ਦੁਕਾਨ ਤੇ ਕਈ ਦਿਨ ਬਾਅਦ ਨਾ ਬੰਦੇ ਦੀ ਦੁਕਾਨ ਤੇ ਇੱਕ ਲੇਡੀ ਆ ਗਈ ਲੇਡੀ ਸੂਟ ਸਵਾਉਣ ਵਾਸਤੇ ਘੱਟੋ ਘੱਟ ਉਹਦੇ ਕੋਲ 25-30 ਸੂਟ ਉਹ ਕਹਿੰਦੀ ਜੀ ਵੀ ਇਹ ਸੂਟ ਚੀਨੇ ਨੇ ਬੰਦਾ ਕਹਿੰਦਾ ਵੀ ਕਿਹਦੇ ਕਿਹਦੇ ਸੂਟ ਨੇ ਉਹ ਕਹਿੰਦੀ ਸਾਰੇ ਸੂਟ ਮੇਰੇ ਹੀ ਨੇ ਵੀ ਮੈਂ ਸੁਣਿਆ ਵੀ ਤੁਸੀਂ ਬਹੁਤ ਵਧੀਆ ਟੇਲਰ ਹੋ ਵੀ ਤੁਸੀਂ ਛੇਤੀ ਤੇ ਸੇਤੀ ਸੀ ਕਿ ਮੈਨੂੰ ਦਿਓ ਉਹ ਕਹਿੰਦਾ ਵੀ 25-30 ਸੂਟ ਸੂਟ ਨੇ ਹੁਣ ਛਿੰਦੇ ਸੀਤੇ ਜਾਣਗੇ ਵੀ ਰੋਜ਼ ਦਾ ਸੀ ਇੱਕ ਦਿਨ ਦਾ ਸੀ ਨਹੀਂ ਹੋਣੇ ਉਹ ਕਹਿੰਦੀ ਕਿ ਕਿੰਨੇ ਸੂਟ ਕਹਿੰਦਾ ਵੀ ਐ ਕਰੋ ਵੀ ਤੁਸੀਂ ਦੋ ਸੂਟ ਮੈਥੋਂ ਰੋਜ਼ ਲੈ ਜਾ ਕਰੋ ਵੀ 15 ਦਿਨਾਂ ਦੇ ਵਿੱਚ ਮੈਂ ਤੁਹਾਡੇ ਸਾਰੇ ਸੂਟ ਇਹ ਸੀ ਦਊਗਾ ਜਨਾਨੀ ਕਹਿੰਦੀ ਠੀਕ ਹੈ ਚਲੋ ਜਨਾਨੀ ਰੋਜ਼ ਦੋ ਸੂਟ ਲੈਣ ਆਇਆ ਕਰੇ ਉਹਦਾ ਰੋਜ਼ ਦਾ ਆਉਣਾ ਜਾਣਾ ਦੁਕਾਨ ਤੇ ਹੋ ਗਿਆ ਉਹ ਔਰਤ ਥੋੜੀ ਖੂਬਸੂਰਤ ਬਹੁਤ ਸੀਗੀ ਤੇ ਚਲਾਕ ਵੀ ਬਹੁਤ ਸੀ ਥੋੜੀ ਜੀ ਆਂਡ ਕਮਾਰ ਤੇ ਗੱਲਾਂ ਹੋਣ ਲੱਗ ਗਈ ਜਦੋਂ ਵੀ ਇਹੀ ਵਰਤਾ ਜਿਹੜੀ ਰੋਜ਼ ਦੁਕਾਨ ਤੇ ਇੱਥੇ ਆਉਂਦੀ ਜਾਂਦੀ ਆ ਤੇ ਉਹ ਵੀ ਹੁੰਦੇ ਨੇ ਗਵਾਂਢੀ ਦੁਕਾਨ ਦਾ ਕਈ ਵਾਰ ਟੀਚਰਾਂ ਕਰਨ ਲੱਗ ਜਾਂਦੇ ਨੇ ਵੀ ਐ ਬਿੱਤੇ ਦੀ ਦੁਕਾਨ ਤੇ ਵੀ ਫਲਾਨੀ ਬੀਬੀ ਬਾੜੀ ਆਉਂਦੀ ਆ ਉਹ ਬੰਦੇ ਦੇ ਮਨ ਵਿੱਚ ਪਹਿਲਾਂ ਤਾਂ ਕੁਝ ਹੈ ਨਹੀਂ ਸੀਗਾ ਪਰ ਲੋਕਾਂ ਨੇ ਕਹਿ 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 ਕੇ ਨਾ ਉਹਦੇ ਪ੍ਰਤੀ ਬੰਦੇ ਨੂੰ ਸੋਚਣ ਲਾਤਾ ਉਹ ਬੰਦਾ ਉਹਦੇ ਪ੍ਰਤੀ ਸੋਚਣ ਲੱਗ ਗਿਆ ਹੌਲੀ ਹੌਲੀ ਜੇ ਫਿਰ ਇੱਕ ਦਿਨ ਬੰਦੇ ਨੇ ਗੱਲ ਤੋੜ ਲਈ ਉਹਦੇ ਨਾਲ ਵੀ ਤੁਸੀਂ ਰਹਿੰਦੇ ਕਿੱਥੇ ਹੋ ਜੀ ਉਹ ਕਹਿੰਦੀ ਮੈਂ ਫਲਾਨੇ ਪਿੰਡ ਤੋਂ ਰਹਿੰਦੀ ਆ ਵੀ ਮੇਰਾ ਡਾਈਵੋਰਸ ਹੋ ਗਿਆ ਵਿਆਹ ਕਰਕੇ ਮੇਰੇ ਘਰ ਵਾਲੇ ਨਾਲ ਬਣਦੀ ਨਹੀਂ ਸੀਗੀ ਵੀ ਮੈਂ ਪੈਸੇ ਘਰੋਂ ਠੀਕ ਐ ਪੈਸੇ ਖੁੱਲੇ ਨੇ ਮੇਰੇ ਕੋਲੇ ਘਰ ਵਾਲੇ ਨੇ ਵੀ ਡਾਈਵੋਰਸ ਵੇਲੇ ਮੈਨੂੰ ਕਾਫੀ ਪੈਸਾ ਦਿੱਤਾ ਵੀ ਮੈਂ ਤਾਂ ਹੁਣ ਇਕੱਲੀ ਆ ਵੀ ਜ਼ਿੰਦਗੀ ਬਸ ਇਕੱਲੀ ਜੀ ਰਹੀ ਆਂ ਚਲੋ ਇੱਕ ਦਿਨ ਆਈ ਦੂਜੇ ਦਿਨ ਆਈ ਬੰਦੇ ਨੇ ਚਾਹ ਪੁੱਛੀ ਉਹਨੂੰ ਕਿਸੇ ਦਿਨ ਲੰਚ ਕਰਾਤਾ ਗੱਲਾਂ ਬਾਤਾਂ ਕਰਨ ਲੱਗ ਗਏ ਬੰਦਾ ਆਪਣੀਆਂ ਗੱਲਾਂ ਕਰਨ ਲੱਗ ਗਿਆ ਕੁੜੀ ਆਪਣੀਆਂ ਗੱਲਾਂ ਕਰਨ ਲੱਗੀ ਉਹ ਦੋਨਾਂ ਦੀ ਨੇੜਤਾ ਸੀ ਜਿਹੜੀ ਬਾਈ ਜੀ ਵੱਧ ਗਈ ਬੰਦਾ ਸੀ ਜਿਹੜਾ ਪੂਰੀ ਤਰ੍ਹਾਂ ਔਰਤਵਲ ਅਟਰੈਕਟ ਹੋ ਗਿਆ ਜਾਂ ਕਹਿ ਲੋ ਵੀ ਪੂਰੀ ਤਰ੍ਹਾਂ ਉਹਦੇ ਜਾਲ 'ਚ ਫਸ ਗਿਆ ਜਾਂ ਉਹਦੇ ਪਿਆਰ 'ਚ ਫਸ ਗਿਆ ਉਹਦਾ ਹੁਣ ਹੌਲੀ-ਹੌਲੀ ਜਿਹੜੀ ਉਹਦੀ ਘਰ ਵਾਲੀ ਸੀ ਉਹ ਤਾਂ ਮੋਬ ਦਾ ਭੰਗ ਸੁਣ ਲੱਗ ਗਿਆ ਤੇ ਉਹਨੇ ਇੱਕ ਤਰ੍ਹਾਂ ਬੋਝ ਜਿਹਾ ਤਰ੍ਹਾਂ ਲੱਗਿਆ ਕਰੇ ਦਿਨੇ ਉਹਦੇ ਕੋਲ ਆਇਆ ਕਰੇ ਜਨਾਨੀ ਸੂਟ ਲੈਣ ਉਹਦੇ ਕੋਲ ਬੈਠ ਕੇ ਘੰਟੇ ਦੋ ਘੰਟੇ ਗੱਲਾਂ ਮਾਰਖ ਜਾਇਆ ਕਰੇ ਸ਼ਾਮ ਨੂੰ ਜਦੋਂ ਘਰੇ ਜਾਇਆ ਕਰੇ ਬੰਦਾ ਉਹਨੂੰ ਆਪਣੀ ਘਰ ਵਾਲੀ ਦੀ ਸੇਵਾ ਕਰਨੀ ਪਿਆ ਕਰੇ ਉਹਨੂੰ ਸਾਹਮਣਾ ਪਿਆ ਕਰੇ ਨੋਣਾ ਧੋਣਾ ਉਹਦਾ ਕਰਨਾ ਰੋਟੀ ਪਾਣੀ ਉਹਨੂੰ ਖੋਣਾ ਬੰਦਾ ਬੜਾ ਮੁਸ਼ਕਲ 'ਚ ਪੈ ਗਿਆ ਉਹ ਵੀ ਨਾ ਦੁਬਿਧਾ 'ਚ ਪੈ ਗਿਆ ਯਾਰ ਵੀ ਉਹ ਆ ਸੋਚਣ ਲੱਗਾ ਯਾਰ ਵੀ ਇਹਦੀ ਘਰ ਵਾਲੀ ਨਾ ਜਿਹੜੀ ਉਹਦੇ ਲਈ ਇੱਕ ਮੁਸੀਬਤ ਆ ਵੀ ਇੱਕ ਸ਼ਰਾਪ ਦੇ ਰੂਪ ਤੇ ਉਹਨੂੰ ਚਿੰਬੜ ਗਈ ਵੀ ਜਿਹੜਾ ਉਹ ਦੁਖੀ ਹੋਗਾ ਉਹ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਿਆ ਹੁਣ ਕਹਿ ਤਾਂ ਸਕੇ ਨਾ ਉਹਨੂੰ ਵੀ ਮੈਂ ਤੇਰੇ ਤੋਂ ਦੁਖੀ ਆ ਆਨੇ ਬਹਾਨੇ ਆਨੇ ਬਹਾਨੇ ਉਹ ਆਪਦੀ ਘਰ ਵਾਲੀ ਨਾਲ ਲੜ ਪਿਆ ਕਰੇ ਘਰ ਵਾਲੀ ਨੇ ਬਹੁਤ ਪੁੱਛਿਆ ਵੀ ਕੀ ਗੱਲ ਤੇਰਾ ਮੂਡ ਅੱਜ ਕੱਲ ਬਹੁਤ ਆਫ ਰਹਿੰਦਾ ਆ ਤੂੰ ਸਵੇਰੇ ਸਵਾਕਤੇ ਦੁਕਾਨ ਤੇ ਵਗ ਜਾਣਾ ਆ ਤੇ ਸ਼ਾਮ ਨੂੰ ਜਿਹੜਾ ਆ ਉਹ ਵੀ ਲੇਟ ਆਉਣਾ ਆ ਵੀ ਇਹ ਜੀ ਕੀ ਗੱਲ ਬਾਤ ਆ ਤੇਰੇ ਵਿੱਚ ਉਹ ਚਲ ਬੰਦਾ ਵੀ ਮੰਨਿਆ ਨਹੀਂ ਹੈਗਾ ਵੀ ਕੀ ਗੱਲ ਬਾਤ ਆ ਫਿਰ ਕੀ ਹੋਇਆ ਇੱਕ ਦਿਨ ਉਹਨੇ ਜਨਾਨੀ ਨੇ ਜਿਹੜੀ ਸੀ ਦੂਜੀ ਉਹਨੇ ਉਹਨੂੰ ਪ੍ਰਪੋਜ਼ ਕਰਤਾ ਬੰਦੇ ਨੂੰ ਕਹਿੰਦੀ ਵੀ ਦੇਖ ਉਹਦਾ ਨੋਲ ਲਾ ਕੇ ਕਹਿੰਦੀ ਦੇਖ ਕਹਿੰਦੀ ਫਲਾਣੇ ਸਾਂ ਵੀ ਤੇਰੀ ਹੁਣ ਲਾਈਫ ਆ ਜਿਹੜੀ ਮੇਰੇ ਵਰਗੀ ਹੋਈ ਪਈ ਆ ਵੀ ਹੁਣ ਤੇਰੀ ਜਿਵੇਂ ਤੂੰ ਦੱਸਦਾ ਵੀ ਜਨਾਨੀ ਤੇਰੀ ਵੀ ਐਨੇ ਮਹੀਨਿਆਂ ਤੋਂ ਬੈਲਟ ਤੇ ਆ ਵੀ ਮੈਨੂੰ ਨਹੀਂ ਲੱਗਦਾ ਵੀ ਉਹ ਉੱਠੂਗੀ ਵੀ ਜਿਆਦਾ ਤ ਉਹਨੂੰ ਕਿਸ ਹਾਸ ਰੂਮ ਮੂਸਲੂਮ ਤੇ ਛੱਡਿਆ ਵੀ ਜਿਆਦਾ ਕਿ ਹੱਲ ਕਰ ਦੇ ਵੀ ਕਿਸੇ ਪਾਸੇ ਨੂੰ ਟਿਕਾਣੇ ਲਾ ਦੇ ਵੀ ਮੈਂ ਤੇਰੇ ਨਾਲ ਵਿਆਹ ਕਰਾਉਣ ਨੂੰ ਤਿਆਰ ਆ ਉਹ ਕਹਿੰਦਾ ਵੀ ਨਹੀਂ ਵੀ ਤੂੰ ਇੰਨੀ ਸੋਹਣੀ ਇੰਨੀ ਅਮੀਰ ਵੀ ਮੈਂ ਟੇਲਰੇ ਕੰਮ ਕਹਿੰਦੇ ਵੀ ਫਿਰ ਵੀ ਕੀ ਕਹਿੰਦੇ ਕੀ ਵੀ ਆਪਣਾ ਮੇਲ ਨਹੀਂ ਹੈਗਾ ਚਲੋ ਜਨਾਨੀ ਨੂੰ ਮਨਾ ਲਿਆ ਜੀ ਕੰਪੇਲ ਕਰ ਲਿਆ ਉਹਨੂੰ ਵੀ ਕੋਈ ਗੱਲ ਨਹੀਂ ਵੀ ਮੇਰਾ ਪੈਸਾ ਪੂਸਾ ਆਪਣੇ ਕੋਲੇ ਖੁੱਲਾ ਆ ਆਪਾਂ ਸ਼ੋਰੂਮ ਪਾ ਲਾਂਗੇ ਕਪੜੇ ਦਾ ਨਾਲ ਕਪੜੇ ਵੇਚਿਆ ਕਰਾਂਗੇ ਨਾਲ ਸਿਜਿਆ ਕਰਾਂਗੇ ਮੁਲਾਜ਼ਮ ਰੱਖ ਲਾਂਗੇ ਆਪਣੇ ਕੋਲੇ ਇੰਨਾ ਪੈਸਾ ਹੋ ਗੱਡੀਆਂ ਹੋਣਗੇ ਕੋਠੀਆਂ ਹੋਣਗੇ ਉਹਨੇ ਬੰਦੇ ਨੂੰ ਪਰਵਾ ਲਿਆ ਬੰਦਾ ਵੀ ਮਨਚੇ ਤਾਂ ਚਾਹੁੰਦੇ ਸੀ ਪਹਿਲਾਂ ਉਹ ਬੰਦਾ ਵੀ ਆਸਾਨੀ ਨਾਲ ਉਹਦੇ ਜਾਲ ਵਿੱਚ ਫਸ ਗਿਆ ਜਾਂ ਟਰੈਕਟ ਹੋ ਗਿਆ ਜਾਂ ਬੰਦੇ ਨੇ ਵੀ ਉਹਦੀ ਗੱਲ ਮੰਨ ਲਈ ਚਲੋ ਗੱਲ ਮੰਨਣ ਤੋਂ ਬਾਅਦ ਕੁਝ ਦਿਨ ਬਾਅਦ ਜਨਾਨੀ ਕਹਿੰਦੀ ਵੀ ਹੁਣ ਵੀ ਕਿੰਨੀ ਦੇਰ ਤੂੰ ਮੈਨੂੰ ਐ ਰੱਖੇਗਾ ਵੀ ਵਿਆਹ ਕਰਾ ਹੁਣ ਮੇਰੇ ਨਾਲ ਉਹ ਕਹਿੰਦੇ ਵੀ ਆਪਾਂ ਅਮੀਰ ਘਰ ਵਾਲੀ ਦਾ ਕੀ ਹੱਲ ਕਰੀਏ ਉਹਨਾਂ ਨੇ ਸਕੀਮ ਲੱਭ ਲਈ ਕਹਿੰਦਾ ਵੀ ਐਂ ਤਾਂ ਖੜਾ ਛੁੱਟਦਾ ਨਹੀਂ ਵੀ ਮੈਂ ਇਹਨੂੰ ਟਿਕਾਣੇ ਲਾ ਦੇਣਾ ਕਿਸੇ ਤਰੀਕੇ ਨਾਲ ਤੇ ਉਹ ਬੰਦਾ ਸਲਾਹ ਕਰਕੇ ਘਰੇ ਵਗ ਗਿਆ ਗਰਮੀਆਂ ਦੇ ਦਿਨ ਸੀਗੇ ਦੁਪਹਿਰ ਵੇਲੇ ਘਰੇ ਵਗ ਗਿਆ ਸਖਰ ਦੇ ਪਹਿਰੇ ਜੇਠ ਹੜ ਦਾ ਮਹੀਨਾ ਲੋਕ ਸਾਰੇ ਆਪਣੇ ਘਰਾਂ ਚ ਬੜੇ ਹੁੰਦੇ ਨੇ ਤੇ ਉਹਨੇ ਕੀ ਕੀਤਾ ਜਨਾਨੀ ਨੂੰ ਕਹਿੰਦਾ ਵੀ ਚਲਾ ਮੈਂ ਮੜ ਜਾਣਾ ਡਾਕਟਰ ਨੇ ਮੈਨੂੰ ਆਹ ਤੇਲ ਦਿੱਤਾ ਆ ਯੋਨੇ ਐ ਕਿਹਾ ਵੀ ਇਹਨੂੰ ਨਾ ਤੂੰ ਧੁੱਪੇ ਲਾ ਕੇ ਮੈਨੂੰ ਘਟੋ ਘਟ ਘੰਟਾ 2 ਘੰਟੇ ਧੁੱਪ ਲਵਾਉਣੀ ਆ ਸਰੀਰ ਨੂੰ ਫਿਰ ਠੀਕ ਹੋ ਜਾਊਗਾ ਚੱਲ ਭੂਗੇ ਉਦੋਂ ਪਹਿਲਾਂ ਜਨਾਨੀ ਜਨਾਨੀ ਦੀ ਜਿਹੜੀ ਮੂਵਮੈਂਟ ਸੀਗੀ ਉਹ ਠੀਕ ਹੁੰਦੀ ਜਾ ਰਹੀ ਸੀਗੀ ਕਾਫੀ ਜ਼ਿਆਦਾ ਦਵਾਈਆਂ ਨਾਲ ਜਾਂ ਹੋਰ ਮਾਲਸ਼ ਨੂੰ ਇਸ ਦੇ ਨਾਲ ਉਹ ਘਰੇ ਬੱਟੀ ਵੀ ਆ ਹੱਥ ਪੈਰ ਲਾਉਂਦੀ ਸੀਗੀ ਕਾਫੀ ਜ਼ਿਆਦਾ ਠੀਕ ਹੁੰਦੀ ਜਾ ਰਹੀ ਸੀ ਤੇ ਉਹ ਕਹਿੰਦਾ ਵੀ ਤੁਹਾਨੂੰ ਧੁੱਪੇ ਵਟਣਾ ਪਗੋ ਤਾਂ ਤੂੰ ਪੂਰੀ ਤਰ੍ਹਾਂ ਠੀਕ ਹੋ ਜਾਵੇਂਗੀ ਬੰਦੇ ਨੇ ਕੀ ਕੀਤਾ ਇੱਕ ਰਸੀ ਜੀ ਚੱਕੀ ਕੁਰਸੀ ਚੱਕੀ ਜਨਾਨੀ ਨੂੰ ਉੱਪਰ ਲਿਆ ਕੇ ਕੁਰਸੀ ਤੇ ਬਾਈ ਧੁੱਪ ਚ ਜਾ ਕੇ ਬਣਾਤਾ ਉਹਦੇ ਮੂੰਹ 'ਚ ਪਾਤਾ ਰਮਾਲ ਰਮੂਲ ਕੋਈ ਵੀ ਇਹ ਚੀਕਾ ਨਾ ਮਾਰੇ ਵੀ ਉਹਨੂੰ ਆਇਆ ਸੀ ਵੀ ਧੁੱਪੇ ਪਈ ਪੀ ਇਹ ਮਰ ਜੂਗੀ ਵੀ ਮੇਰਾ ਤਾਂ ਖਹਿੜਾ ਛੁੱਟ ਜੂਗਾ ਤਾਂ ਚੁੱਪ ਕਰਕੇ ਮੇਰਾ ਸੰਸਕਾਰ ਕਰਕੇ ਕਿਵੇਂ ਦੂਜਾ ਵਿਆਹ ਕਰਾਉਂਦਾ ਹੋ ਜਾਊਗਾ ਇਹ ਉਹ ਬੰਦੇ ਨੇ ਜਦੋਂ ਕੀਤਾ ਉਹਨੂੰ ਬੰਨ ਕੇ ਜਦੋਂ ਕਹਿੰਦੇ ਹੁੰਦੇ ਨੇ ਨਾ ਵੀ ਜਦੋਂ ਬੰਦਾ ਕੋਈ ਪਾਪ ਕਰਦਾ ਆ ਉਹ ਉਹਦੇ ਅੰਦਰ ਜਿਹੜੀ ਅੰਤਰਾਤਮਾ ਆ ਉਹ ਬੰਦੇ ਨੂੰ ਥੋੜਾ ਜਿਹਾ ਹਿਲਾਉਂਦੀ ਆ ਤੇ ਜੋੜਦੀ ਆ ਵੀ ਤੂੰ ਇਹ ਕਰ ਕੀ ਰਿਹਾ ਆ ਜਦੋਂ ਉਹਨੇ ਕਾਲੀ ਕਾਲੀ ਚ ਹੱਥ ਪੈਰ ਬੰਨੇ ਮੂੰਹ ਮੰਨੇ ਜਨਾਨੀ ਦੇਖ ਕੇ ਹੈਰਾਨ ਉਹ ਤਾਂ ਪਤਾ ਹੀ ਨਹੀਂ ਲੱਗਿਆ ਕੀ ਕੋਨੇ ਵਿਚਾਰੀ ਨੇ ਕੀ ਮਾਰਨੀ ਸੀ ਵੀ ਇਹ ਕਰੀ ਕੀ ਜਾਂਦਾ ਏ ਉਹ ਸੌਫ ਦੇ ਵਿੱਚ ਪੂਰੀ ਵੀ ਇਹ ਅੱਜ ਹੋ ਕੀ ਰਿਹਾ ਹੈ ਮੇਰੇ ਨਾਲ ਵੀ ਮੇਰਾ ਘਰ ਵਾਲਾ ਵੀ ਇਹ ਹਜਾ ਕੁਝ ਕਰ ਰਿਹਾ ਹੈ ਮੇਰੇ ਨਾਲ ਹਾਂ ਉਹਨੂੰ ਸੋਚਿਆ ਨਹੀਂ ਸੀ ਕਿ ਸੁਪਨੇ ਦੇ ਵਿੱਚ ਵੀ ਉਹ ਤਾਂ ਕੋਈ ਬਾਲੀ ਉਹਦੇ ਤਾਂ ਐਸੀ ਦਿਮਾਗ ਦੇ ਵਿੱਚ ਕਿ ਮੇਰਾ ਘਰ ਵਾਲਾ ਮੇਰੀ ਇੰਨੀ ਸੇਵਾ ਕਰਦਾ ਵੀ ਜਦੋਂ ਮੈਂ ਠੀਕ ਹੋ ਗਈ ਮੈਂ ਤਾਂ ਤੇ ਪੈਰ ਤੋਂ ਉਤੋਂ ਪੀਉਂਗੀ ਜਿਵੇਂ ਅਸੀਂ ਕੋਈ ਇਹੋ ਜਿਹਾ ਘਰ ਵਾਲਾ ਵੀ ਘਰ ਵਾਲੀ ਦੀ ਸੇਵਾ ਕਰਦਾ ਨਹੀਂ ਹੈਗਾ ਚਲੋ ਜਦੋਂ ਉਹਨੇ ਇਹੋ ਜਿਹੀ ਹਰਕਤ ਕਰਤੀ ਬੰਦੇ ਨੇ ਹੁਣ ਅੰਦਰੋਂ ਘਬਰਾਇਆ ਹੋਇਆ ਸੀਗਾ ਫਟਾਫਟ ਜਦੋਂ ਮੈਂ ਤੁਸੀਂ ਨੂੰ ਪਸੀਨੀ ਹੋਇਆ ਹੋਇਆ ਉਹਨੂੰ ਬੰਨ ਕੇ ਕੁਰਸੀ ਤੇ ਉੱਪਰੋਂ ਛੱਤ ਤੋਂ ਥੱਲੇ ਆਉਣ ਲੱਗਿਆ ਉਹਦਾ ਵੀ ਚੋਦੇ ਪੁੱਤ ਦਾ ਉੱਥੇ ਪੈਰ ਤੇ ਲੱਗੇਗਾ ਜਿੱਥੇ ਜਨਾਨੇ ਲੱਗੇਗਾ ਜੀ ਉਹ ਵੀ ਧੜਾਮ ਕਰਦਾ ਸਿਰ ਪਰਨੇ ਲੋਟਣੀਆਂ ਉੱਥੇ ਪਿਆ ਸਰਚ ਛੱਟ ਲੱਗੀ ਉਹਦੇ ਲੱਤਾਂ ਤੇ ਸੱਟਾਂ ਲੱਗੀਆਂ ਉੱਠਿਆ ਜਾਵੇ ਨਾ ਉੱਥੇ ਚੀਕ ਜਿਹਾੜਾ ਪਾਤਾ ਉਹਨੇ ਬੰਦੇ ਨੇ ਬਚਾਓ ਮੈਂ ਮਰ ਗਿਆ ਮਰ ਗਿਆ ਹੁਣ ਲੋਕ ਸਿੱਖਰ ਦਪਹਿਰਾਂ ਚ ਹੋਰ ਤਾਂ ਵੀ ਉੱਠਿਆ ਨਾ ਕੌੜੀਆਂ ਦੇ ਨੇੜੇ ਜਨਾਨੀ ਸੀਗੀ ਪਰ ਉਹਨੇ ਸੁਣ ਲਈ ਆਵਾਜ਼ ਵੀ ਇਹ ਵੀ ਮੇਰੇ ਘਰ ਵਾਲੇ ਨੂੰ ਕੁਝ ਹੋ ਗਿਆ ਹੁਣ ਬਈ ਜੀ ਔਰਤਾਂ ਉਹ ਨਾ ਉਹਦਾ ਬਲਾਜ ਲੋ ਪਤੀ ਮਾਨ ਦੀ ਪਰਮੇਸ਼ਰ ਮਾਨ ਦੀ ਸੀ ਉਹਨੂੰ ਉਹਨੇ ਕੀ ਕੀਤਾ ਮਾਂ ਦੀ ਧੀ ਨੇ ਹਿੰਮਤ ਕਰਕੇ ਐ ਹਿੱਲ ਹਿੱਲ ਕੇ ਕੁਰਸੀ ਤੋਂ ਥੱਲੇ ਗਿਰ ਕੇ ਕਿਸੇ ਤਰੀਕੇ ਨਾਲ ਰੁੜਦੀ ਰੁੜਦੀ ਉਹਨੇ ਬਰਸੀ ਰੁਸੀ ਖੋਲ ਕੇ ਆਵਦੀ ਔਖੀ ਸੌਕੀ ਨੇ ਜਿਵੇਂ ਗੁੰਡਵਾ ਰੋੜਦਾ ਜਾਂਦਾ ਹੁੰਦਾ ਤਾਂ ਦੀ ਧੁੱਪ ਦੇ ਵਿੱਚ ਰੁੜਦੀ ਰੁੜਦੀ ਥੱਲੇ ਉਹ ਬੰਦੇ ਕੋਲੇ ਪਹੁੰਚੀ ਬੰਦੇ ਕੋਲੇ ਪਹੁੰਚ ਕੇ ਉਹਨੇ ਦੇਖਿਆ ਵੀ ਆਹ ਕੀ ਹੋ ਗਿਆ ਨੂੰ ਬੰਦਾ ਬਸ ਉਹਦੇ ਵੱਲ ਦੇਖੀ ਜਾਵੇ ਬੋਲ ਸਕੇ ਨਾ ਕੁਝ ਵੀ ਉਹ ਜਿਹੜੀ ਹਰਕਤ ਕੀਤੀ ਉਹਨੇ ਉਹ ਕੀ ਕੀਤਾ ਜਨਾਨੀ ਨੇ ਰੁੜਦੀ ਰੁੜਦੀ ਬਈ ਆਪਦੇ ਕਮਰੇ ਤੱਕ ਆ ਗਈ ਬੰਦੇ ਨੂੰ ਆਇਆ ਲੱਗਿਆ ਵੀ ਲੈ ਵੀ ਮੈਂ ਇਹਦੇ ਨਾਲ ਮਾੜੀ ਕਰਤੂਤ ਕਰਕੇ ਆਇਆ ਸੀਗਾ ਵੀ 에ਰੀ ਹੁਣ ਮੈਨੂੰ ਛੱਡ ਕੇ ਬਾਗੀ ਵੀ ਮੈਂ ਤਾਂ ਹੁਣ ਇੱਥੇ ਹੀ ਮਰੂੰਗਾ। ਵੀ ਮੇਰੇ ਪਾਪਾ ਦਾ ਕੜਾ ਭਰ ਗਿਆ। ਪਰ ਜਨਾਨੀ ਜਿਵੇਂ ਕਹਿ ਲਓ ਵੀ ਰੱਬ ਦਾ ਰੂਪ ਸੀਗੀ ਉਹ ਉਹ ਅੰਦਰ ਭੱਜ ਕੇ ਨਹੀਂ ਸੀ ਗਈ। ਵੀਰੇ ਰੁੜਦੀ ਰੁੜਦੀ ਹੋਣਾ ਮੋਬਾਈਲ ਚੱਕਣ ਗਈ ਸੀ। ਮੋਬਾਈਲ ਚੱਕ ਕੇ ਉਹਨੇ ਐਂਬੂਲੈਂਸ ਵਾਲੇ ਨੂੰ ਫੋਨ ਕੀਤਾ। ਐਂਬੂਲੈਂਸ ਵਾਲਾ ਚੱਕ ਕੇ ਉਹਦੇ ਘਰ ਵਾਲੇ ਨੂੰ ਹਸਪਤਾਲ ਲੈ ਕੇ ਗਏ। ਉੱਥੇ ਜਾ ਕੇ ਜਦੋਂ ਉਹਨੂੰ ਪਤਾ ਕੀਤਾ ਵੀ ਕਹਿੰਦੇ ਵੀ ਇਹ ਤਾਂ ਰੀਡ ਦੀ ਹੱਡੀ ਦੇ ਮਣਕੇ ਟੁੱਟ ਗਏ। ਵੀ ਇਹ ਹੁਣ ਬਾਈ ਜੀ ਸਾਰੀ ਉਮਰ ਤੁਰ ਨਹੀਂ ਸਕਦਾ। ਬਾਂਡ ਡੈਮੇਜ ਹੋ ਗਿਆ। ਚਲੋ ਉਹ ਕਹਿੰਦੇ ਵੀ ਇਲਾਜ ਲੂ ਚਲੋ ਹਸਪਤਾਲ ਰੱਖਿਆ ਉਹਨੂੰ ਉਧਰ ਬੰਦਾ ਤਾਂ ਉਹਦੀ ਬਿਮਾਰੀ ਵੱਧੀ ਜਾਵੇ ਹਸਪਤਾਲ ਚ ਪਏ ਦੀ ਜਿਹੜੀ ਜਨਾਨੀ ਸੀਗੀ ਉਹਦੀ ਬਿਮਾਰੀ ਠੀਕ ਹੋ ਜਾਵੇ ਕੁਦਰਤ ਦਾ ਇਹ ਜਾ ਪਾਣਾ ਵਰਤਿਆ ਜਨਾਨੀ ਸੀ ਜਿਹੜੀ ਉਹਦੇ ਪੈਰਾਂ ਤੇ ਹੋ ਗਈ ਤੇ ਬੰਦਾ ਸੀ ਜਿਹੜਾ ਪੂਰੀ ਤਰ੍ਹਾਂ ਉਸ ਔਰਤ ਦੇ ਉੱਤੇ ਨਿਰਭਰ ਹੋ ਗਿਆ ਫਿਰ ਇੱਕ ਦਿਨ ਤੀਵੀ ਉਹਨੂੰ ਐਵੇਂ ਦਵਾਈ ਦਾਰੂ ਦੇਣ ਲੱਗੀ ਤੇ ਦੁਕਾਨ ਦੇ ਉੱਤੇ ਜਾ ਕੇ ਜਿਹੜੀ ਸੀਗੀ ਉਹ ਆਪ ਸਾਹਮਣੇ ਲੱਗੀ ਦੁਕਾਨ ਤੇ ਟੇਲਰ ਉਹਨੇ ਕਾਰੀਗਰ ਰੱਖ ਲਿਆ ਹੋਰ ਤੇ ਕੰਮ ਕਰ ਸਾਰਾ ਉਹ ਆਪ ਸਾਂਭਣ ਲੱਗ ਗਿਆ ਇੱਕ ਦਿਨ ਦੁਕਾਨ ਤੇ ਐਵੇਂ ਜਿករੀ ਰੋਟੀ ਪਾਣੀ ਉਹਦੇ ਵਾਸਤੇ ਰੱਖ ਕੇ ਜਾਣ ਲੱਗੀ ਜਦੋਂ ਤਾਂ ਬੰਦੇ ਨੇ ਉਹਨੂੰ ਆਵਾਜ਼ ਮਾਰ ਕੇ ਕਿਹਾ ਕਹਿੰਦਾ ਵੀ ਮੈਂ ਤੇਰੇ ਨਾਲ ਜਿਹੜੀ ਕੀਤੀ ਸੀ ਪ੍ਰਮਾਤਮਾ ਨੇ ਉਹਦੀ ਸਜ਼ਾ ਮੈਨੂੰ ਇੱਥੇ ਦੇਤੀ ਵੀ ਮੈਂ ਲਾਲਚ ਦੇ ਵਿੱਚ ਆ ਗਿਆ ਸੀਗਾ ਠੀਕ ਹੈ ਮੈਂ ਤੈਨੂੰ ਆਪਦਾ ਬਹੁਤ ਸਮਝਣ ਲੱਗ ਗਿਆ ਸੀ ਦਰਅਸਲ ਤੂੰ ਮੇਰਾ ਜੀਵਨ ਸਾਥੀ ਸੀਗਾ ਤੇ ਮੈਂ ਤੈਨੂੰ ਆਪਦਾ ਬਹੁਤ ਸਮਝਿਆ ਜਿਹੜਾ ਜਿਹੜਾ ਪਾਪ ਕੀਤਾ ਮੈਂ ਪ੍ਰਮਾਤਮਾ ਨੇ ਉਹਦੀ ਸਜ਼ਾ ਮੈਨੂੰ ਦੇਤੀ ਵੀ ਜੇ ਮੈਂ ਤੇਰੇ ਨਾਲ ਇਹੋ ਜਿਹਾ ਨਾ ਕਰਦਾ ਅੱਜ ਤੂੰ ਵੀ ਠੀਕ ਸੀਗੀ ਮੈਂ ਵੀ ਠੀਕ ਹੋ ਜਾਂਦਾ ਤੇ ਠੀਕ ਹੁੰਦਾ ਤਾਂ ਆਪਾਂ ਦੋਨੇ ਜਾਨੇ ਦੁਕਾਨ ਤੇ ਜਾਂਦੇ ਤੇ ਆਪਣੇ ਕਾਰੀਗਰਾਂ ਦੀ ਜਗ੍ਹਾ ਤੇ ਆਪਾਂ ਕੰਮ ਕਰਦੇ ਆਪਾਂ ਨੂੰ ਕਮਾਈ ਦੁੱਗਣੀ ਹੋਣੀ ਸੀ ਆਪਣੇ ਘਰ 'ਚ ਸੁੱਖ ਸ਼ਾਂਤੀ ਵੱਧ ਹੋਣੀ ਸੀ ਰੌਣਕਾਂ ਹੋਣੀਆਂ ਸੀ ਅੱਜ ਵੀ ਮੈਨੂੰ ਤੂੰ ਮਾਫ਼ ਕਰ ਦੇ ਚਲ ਜਨਾਨੀ ਨੇ ਉਹਨੂੰ ਵੱਡਾ ਦਿਲ ਦਿਖਾਇਆ ਆਪਣਾ ਕਹਿੰਦੀ ਵੀ ਤੂੰ ਜਿੰਨੇ ਤੇ ਮੇਰੀ ਸੇਵਾ ਕੀਤੀ ਆ ਸੱਚੇ ਦਿਲੋਂ ਕੀਤੀ ਆ ਫਿਰ ਮੈਂ ਤੇਰਾ احਸਾਨ ਕਦੇ ਨਹੀਂ ਭੁੱਲ ਸਕਦੀ ਮੈਂ ਤੂੰ ਮੇਰੇ ਲਈ ਕੱਲ ਵੀ ਉਹਜਾ ਪਤੀ ਸੀਗਾ ਅੱਜ ਵੀ ਓਨਾ ਹੀ ਸਤਕਾਰਯੋਗ ਆ ਤੇ ਕੱਲ੍ਹੂ ਵੀ ਓਨਾ ਹੀ ਸਤਕਾਰਯੋਗ ਰਹੇਗਾ ਮਰਦੇ ਟਾਈਮ ਤੱਕ ਮੈਂ ਤੇਰਾ ਸਾਥ ਨਹੀਂ ਛੱਡਦੀ ਤੂੰ ਹੌਸਲਾ ਨਾ ਛੱਡਾ ਚਲ ਜਨਾਨੀ ਨੇ ਇੰਨਾ ਕਹਿ ਕੇ ਆਪਣੇ ਕੰਮ ਤੇ ਵਾਗੀ ਤੇ ਇਹ ਤੋਂ ਬਾਈ ਜੀ ਆਪਾਂ ਨੂੰ ਸਿੱਖਿਆ ਇਹ ਮਿਲਦੀ ਆ ਇੱਕ ਤਾਂ ਜਿਹਹ ਜੀ ਕਰਨੀ ਉਹ ਜਿਹੇ ਭਰਨੀ ਵਾਲੀ ਜਿਹੜੀ ਕਹਾਵਤ ਆ ਉਹ ਸਹੀ ਆ ਦੂਜੀ ਗੱਲ ਜਿਹੜਾ ਰਿਸ਼ਤਾ ਪਰਖਿਆ ਜਾਂਦਾ ਨਾ ਬਾਈ ਜੀ ਉਹ ਔਖੇ ਟਾਈਮ ਤੇ ਪਰਖਿਆ ਜਾਂਦਾ ਆ ਤੁਹਾਡਾ ਹਸਬੰਡ ਵਾਈਫ ਹੋ ਤੁਸੀਂ ਭਾਈ ਭਾਈ ਹੋ ਜਾਂ ਭੈਣ ਭਾਈ ਹੋ ਧੀ ਪੁੱਤਿਆਂ ਜਾਂ ਮਾਂ ਪੁੱਤਿਆਂ ਕਿਹੜਾ ਵੀ ਤੁਹਾਡਾ ਦੁਨਿਆਵੀ ਰਿਸ਼ਤਾ ਹੈਗਾ ਆ ਉਹ ਔਖੇ ਟਾਈਮ ਦੀ ਪਰਖਿਆ ਜਾਂਦਾ ਆ ਤੇ ਔਖੇ ਟਾਈਮ ਤੇ ਪਰਮਾਤਮਾ ਵੀ ਤੁਹਾਡਾ ਇਮਤਿਹਾਨ ਲੈਂਦਾ ਆ ਵੀ ਜੇ ਤੁਸੀਂ ਆਪਣੇ ਰਿਸ਼ਤੇਦਾਰ ਰਿਸ਼ਤੇਦਾਰੀ ਦੇ ਵਿੱਚ ਪੂਰੇ ਵਫਾਦਾਰ ਰਹਨੇ ਹੋ ਪਰ ਪ੍ਰਮਾਤਮਾ ਥੋੜੀ ਆਪ ਆ ਕੇ ਬਾਹ ਫੜਦਾ ਆ ਉਹ ਜਨਾਨੀ ਪੂਰੀ ਵਫਾਦਾਰੀ ਦੇ ਨਾਲ ਅਫਜ਼ਰ ਰਿਸ਼ਤਾ ਨਵਾ ਰਹੀ ਸੀ ਪਰਮਾਤਮਾ ਨੇ ਉਹਦੀ ਬਾਹ ਫੜੀ ਤੇ ਉਹਨੂੰ ਪੈਰਾਂ ਪਾਰ ਕਰਤਾ ਬੰਦੇ ਦੇ ਮਨ ਚ ਬੇਈਮਾਨੀ ਸੀ ਉਹ ਬੈਠ ਤੇ ਜਾ ਕੇ ਪੈ ਗਿਆ ਸੋ ਇਹ ਸਾਡੀ ਅੱਜ ਦੀ ਕਹਾਣੀ ਸੀਗੀ ਬਹੁਤ ਜਲਦੀ ਤੁਹਾਡੇ ਨਾਲ ਹੋਰ ਵੀ ਅਜਿਹੀਆਂ ਕਹਾਣੀਆਂ ਸ਼ੇਅਰ ਕਰਿਆ ਕਰਾਂਗੇ ਕਮੈਂਟ ਕਰਕੇ ਦੱਸਿਆ ਕਰੋ ਜੇ ਕੋਈ ਸੁਝਾਅ ਹੋਵੇਗਾ ਉਹ ਵੀ ਸਾਨੂੰ ਦਿਆ ਕਰੋ ਧੰਨਵਾਦ ਸਾਰਿਆਂ ਦਾ